ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤਰੀਕ ਹੋ ਗਈ ਉਨੱਤੀ ਮਈ ਦੋ ਹਜ਼ਾਰ ਪੱਚੀ। ਕੱਲ੍ਹ ਸੰਗਤਾਂ ਸਾਰੀਆਂ ਪਹੁੰਚ ਗਈਆਂ ਇੱਥੇ ਲੰਗਰ ਤੇ, ਤੇ ਅੱਜ ਲੰਗਰ ਦੀ ਤਿਆਰੀ ਨਹੀਂ, ਕਿਉਂਕਿ ਕੱਲ੍ਹ ਲੇਟ ਆਏ ਤੇ ਸਮਾਨ ਦਾ ਖਲਾਰਾ ਕਾਫੀ ਪਿਆ। ਤੇ ਲੰਗਰ ਅੱਜ ਤਕਰੀਬਨ ਦੁਪਹਿਰੇ ਬਾਰਾਂ ਗਿਆਰਾਂ ਬਾਰਾਂ ਵਜੇ ਚੱਲੂਗਾ। ਤੇ ਬਾਕੀ ਉੱਪਰ ਵੀ ਸ਼ੈੱਡ ਕੰਪਲੀਟ ਹੋ ਗਿਆ, ਉੱਧਰ ਸਾਈਡ ਤੇ ਵੀ ਹੋ ਗਿਆ, ਜਿੱਥੇ ਲੰਗਰ ਸੰਗਤਾਂ ਨੂੰ ਛਕਾਉਣਾ ਬਾਹਰ ਬਿਠਾ ਕੇ। ਬਾਕੀ ਹਜੇ ਸੰਗਤਾਂ ਵਿਸ਼ਰਾਮ ਕਰ ਰਹੀਆਂ ਸਾਰੀਆਂ, ਤੇ ਠਾਉਣੇ ਹੌਲੀ ਹੌਲੀ ਇਹਨਾਂ ਨੂੰ, ਚਲਾਉਣੇ ਫਿਰ ਲੰਗਰ ਪਾਣੀ। ਸ਼੍ਰੀ ਹੇਮਕੁੰਟ ਸਾਹਿਬ ਦੀ ਲੰਗਰ ਦੋ ਹਜ਼ਾਰ ਪੱਚੀ। ਵਾਹਿਗੁਰੂ ਜੀ।
ਇਹ ਪਾਤਸ਼ਾਹ ਜੀ ਆਪਣੇ ਸੇਵਕ ਦੀ ਲਾਜ ਬਾਤ ਤਿਆਰ ਕਰਕੇ ਇਹਨਾਂ ਸਿੰਘਾਂ ਸਿੰਘ ਨੇ ਆਰੇ ਨਾਲ ਇਕਾਵਨ ਕਾ ਸਦਕਾ ਸਭ ਸੁਖ ਹੋਵੇ। ਜਹਾਂ ਜਹਾਂ ਖਾਲਸਾ ਹੀ ਸਹਿ ਤਹਾਂ ਤਹਾਂ ਰੱਖਿਆ ਜਾਏ। ਦੇਗ ਤੇਗ ਫਤਿਹ ਫਤਿਹ ਕੀ ਪੈ ਖਾਲਸਾ ਖਾਲਸਾ ਜੀ ਬੋਲੋ।
ਦੋ ਦਿਨ ਫਿਰ ਸਮਝਾ ਕੇ ਦੋ ਦਿਨ ਉਹਦੇ ਨਾਲ ਲਵਾ ਕੇ ਦਸ ਦਿਨ ਬਾਅਦ ਸੱਤ ਦਿਨ ਦਾ ਮੈਂ ਹਰਿਦੁਆਰ ਹੀ ਲਾਉਂਗਾ, ਨਾਲ ਸਾਧੂ ਕੋਲ ਹਰਿਦੁਆਰ ਲਾ ਕੇ ਤਿੰਨ ਚਾਰ ਦਿਨ ਘਰੇ ਲਾ।